ਇਹ ਖਬਰ ਹੈਰਾਨੀਜਨਕ ਵੀ ਹੈ ਤੇ ਸਨਸਨੀਖੇਜ਼ ਵੀ ਹੈ ਕਿ ਜੇਕਰ ਪੁੱਤਰ ਤੁਹਾਨੂੰ ਪਤਾ ਕਿ ਮਾੜੇ ਰਸਤੇ ਤੁਰੇ ਤਾਂ ਮਾਂ ਉਸ ਨੂੰ ਰੋਕਦੀ ਹੈ, ਪਰ ਇੱਥੇ ਕੌਣ ਕਿਸੇ ਨੂੰ ਰੋਕੇ, ਕੌਣ ਕਿਸੇ ਨੂੰ ਟੋਕੇ। ਮਾਂ ਪੁੱਤ ਦੋਵੇਂ ਚਿੱਟੇ ਦੇ ਕਾਰੋਬਾਰੀ। ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਪੈਂਦੇ ਥਾਣਾ ਡੇਰਾ ਬਾਬਾ ਨਾਨਕ ਦੀ ਪੁਲਿਸ ਦੇ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਰਵਾਲ ਖੁਰਦ ਦੇ ਵਿੱਚੋਂ 750 ਗ੍ਰਾਮ ਹੈਰੋਇਨ ਸਮੇਤ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ SHO Satpal Singh ਨੇ ਦੱਸਿਆ ਕਿ ਸਾਨੂੰ ਮੁਖਬਰ ਤੋਂ ਇਤਲਾਹ ਮਿਲੀ ਸੀ ਕਿ ਪਿੰਡ ਦਾ ਇੱਕ ਵਿਅਕਤੀ ਕਾਫੀ ਚਿਰ ਤੋਂ ਨਸ਼ਾ ਵੇਚਣ ਦਾ ਕੰਮ ਕਰ ਰਿਹਾ ਹੈ, ਜਿਸ ਦੇ ਕੋਲ ਹਥਿਆਰ ਵੀ ਨੇ। ਉਹਨਾਂ ਕਿਹਾ ਕਿ ਜਦ ਅਸੀਂ ਪੁਲਿਸ ਪਾਰਟੀ ਸਮੇਤ ਉਸ ਵਿਅਕਤੀ ਦੇ ਘਰ ਤੇ ਰੇਡ ਕੀਤੀ ਤਾਂ ਨੌਜਵਾਨ ਦੀ ਮਾਤਾ ਕੋਲੋਂ 750 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਉਸ ਵਿਅਕਤੀ ਦੀ ਮਾਂ ਦੇ ਉੱਪਰ ਨਸ਼ਾ ਐਕਟ ਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਅਤੇ ਭਗੌੜੇ ਨੌਜਵਾਨ ਦੀ ਗ੍ਰਿਫਤਾਰੀ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ।
ਇਹ ਨਾ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਹਰਦੋਰਵਾਲ ਦੇ ਵਿੱਚ ਨਾ ਇੱਕ ਘਰ ਵਾ ਰਾਕੀ, ਉਹਦਾ ਲੜਕਾ ਜਿਹੜਾ ਨਾ ਉਹ ਹੈਰੋਇਨ ਵੇਚਦਾ ਅਤੇ ਉਹਦੇ ਕੋਲ ਨਜਾਇਜ਼ ਹਥਿਆਰ ਹੈਗੇ ਆ। ਅਤੇ ਮੈਂ ਆਪਣੀ ਪੁਲਿਸ ਪਾਰਟੀ ਉੱਥੇ ਭੇਜੀ ਸੀ ਅਤੇ ਉਹ ਜਿਹੜਾ ਲੜਕਾ ਸੀ ਉਹ ਤਾਂ ਗਿਆ ਉੱਥੋਂ ਮੌਕੇ ਤੋਂ ਹੈ ਨਹੀਂ ਸੀ, ਅਤੇ ਉਹਦੇ ਨਾ ਜਿਹੜੀ ਮਾਤਾ ਸੀ ਉਹਦੇ ਕੋਲੋਂ 750 ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਅਤੇ ਮੌਕੇ 'ਤੇ ਅਸੀਂ ਮੁਕੱਦਮਾ ਦਰਜ ਕਰਕੇ ਮਾਨਯੋਗ DSP ਸਾਹਿਬ ਜਿਹੜਾ ਡੇਰਾ ਬਾਬਾ ਨਾਨਕ ਲੱਗੇ ਹੋਏ ਨੇ, ਉਹ ਵੀ ਮੌਕੇ 'ਤੇ ਆਏ ਹੈਵੀ ਰਿਕਵਰੀ ਕਰਕੇ, ਤਾਂ ਉਹਨਾਂ ਦੀ ਹਾਜ਼ਰੀ ਵਿੱਚ ਮੁਕੱਦਮਾ ਜਿਹੜਾ ਵਾ 11 22 3 25 21 61 85 ਦੇ ਤਹਿਤ ਦਰਜ ਕਰ ਲਿਆ ਗਿਆ ਵਾ। ਬਾਕੀ ਜਿਹੜੇ ਇਹਦੇ ਲਿੰਕ ਹੈਗੇ ਆ, ਜਿੱਥੇ ਜਿੱਥੇ ਵੀ ਹੈਗੇ ਆ, ਉਹਨਾਂ ਨੂੰ ਉਹਦਾ ਪਤਾ ਕਰਕੇ ਜਿਹੜੇ ਜਿਹੜੇ ਵੀ ਇਸ ਕੰਮ ਦੇ ਵਿੱਚ ਹੋਰ ਆਉਣਗੇ ਉਹਨਾਂ 'ਤੇ ਵੀ ਕਾਰਵਾਈ ਕਰਾਂਗੇ। ਇੱਕ ਰਾਜੀ ਹੈਗੀ ਆ, ਉਹਨੂੰ ਅਰੈਸਟ ਕਰ ਲਿਆ ਮੌਕੇ ਤੋਂ ਅਤੇ ਬਾਕੀ ਉਹਦੀ ਪੁੱਛਗਿੱਛ 'ਤੇ ਉਹਦਾ ਜਿਹੜਾ ਬੇਟਾ ਉਹ ਵੀ ਨਾਮਜ਼ਦ ਵਾ ਅਤੇ ਉਹਨੂੰ ਅਰੈਸਟ ਕਰਨ ਵਾਸਤੇ ਰੇਡ ਕਰ ਰਹੇ ਆ। ਉਹਦੇ ਬਾਹਰ ਨਾ ਉਹਦੇ ਘਰ ਦੇ ਬਾਹਰ ਬਾਹਰ ਇੱਕ ਟਰਾਂਸਫਾਰਮ ਜਿਹਾ ਸੀ, ਉੱਥੇ ਉਹ ਖੜ੍ਹੇ ਸੀ, ਉੱਥੇ ਉਹਨਾਂ ਨੂੰ ਕਾਬੂ ਕਰਕੇ ਰਿਕਵਰੀ ਹੋਈ ਆ। ਪਹਿਲਾਂ ਤੋਂ ਤਾਂ ਅਸੀਂ ਕੋਈ ਕਹਿ ਨਹੀਂ ਸਕਦੇ, ਪਰ ਸਾਨੂੰ ਤਾਂ ਇਨਫੋਰਮੇਸ਼ਨ ਮਿਲੀ, ਅਸੀਂ ਗਏ ਹਾਂ ਅਤੇ ਰਿਕਵਰੀ ਹੋਈ ਆ, ਪਰ ਪਤਾ ਲੱਗਾ ਪਿੰਡ ਦੇ ਵਿੱਚ ਖੂਬੀਆ ਵੀ ਇਹ ਕਾਫੀ ਚਿਰ ਤੋਂ ਕਰ ਰਹੇ ਆ ਕੰਮ ਇਹ।
ਇਹ ਸਰ ਜਿਹੜੇ ਇਹਦੇ ਲਿੰਕ ਜਿਹੜੇ ਨੇ ਕੋਈ ਪਾਕਿਸਤਾਨ ਨਾਲ ਵੀ ਹੈਗੇ ਆ ਕਿ ਜਾਂ ਮਤਲਬ ਤੋਂ ਲੋਕਲ?
ਇਹ ਹੁਣ ਤਫਤੀਸ਼ ਦੇ ਦੌਰਾਨ ਜਦੋਂ ਉਹਦਾ ਬੇਟਾ ਫੜਿਆ ਜਾਊਗਾ ਨਾ, ਉਹ ਤੋਂ ਫਿਰ ਲਵਾਂਗੇ ਪੁੱਛਗਿੱਛ ਵੀ ਇਹਨੇ ਕਿੱਥੋਂ ਲਿਆਂਦੀ ਆ, ਕੀ ਆ। ਉਹ ਫਿਰ ਹੁਣ ਕੰਮ ਜਿਹੜਾ ਵਾ ਤਫਤੀਸ਼ ਦੇ ਵਿੱਚ ਜੋ ਵੀ ਆਊਗਾ ਉਹ ਦੇਖ ਲਾਂਗੇ।
ਅੱਜ ਇਹਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ?
ਜੀ।
ਰਿਮਾਂਡ ਹਾਸਲ ਕੀਤਾ ਜਾਏਗਾ?
ਹਾਂਜੀ।
ਪੁਲਿਸ ਆਪਣੀ ਕਿੱਡੀ ਕੁ ਵੱਡੀ ਜਿਹੜੀ ਇਸ ਨੂੰ ਅੱਜ ਆਪਣਾ ਉਪਲਬਧੀ ਮੰਨਦੀ ਹੈ?
ਦੇਖੋ, ਅਸੀਂ ਤਾਂ ਜਿਹੜੇ ਇਹੋ ਜਿਹੇ ਨਸ਼ਾ ਤਸਕਰ ਹੈਗੇ, ਉਹਨਾਂ ਨੂੰ ਫੜਨ ਵਾਸਤੇ ਵੱਧ ਤੋਂ ਵੱਧ ਉਪਰਾਲੇ ਕਰਨ ਡਏ ਹਾਂ ਅਤੇ ਬਾਕੀ ਸਾਡੀ ਜਾਰੀ ਹੈ ਕੋਸ਼ਿਸ਼ ਇਹੋ ਜਿਹੇ ਨਸ਼ਾ ਸਮਗਲਰਾਂ ਨੂੰ ਕਾਬੂ ਕਰਨ ਵਾਸਤੇ।